ਕਿਵੇਂ ਆ ਕਮਲ?
ਵਧੀਆ ਭੈਣੇ ਤੂੰ ਸੁਣਾ।
ਵਧੀਆ। ਨਹੀਂ
ਕੀ ਗੱਲ ਹੋ ਗਈ?
ਘਰੇ ਕੋਈ ਹੈ ਤਾਂ ਨਹੀਂ ਹੈਗਾ?
ਨਾ ਭੈਣੇ ਖੇਤ ਗਿਆ ਹੋਇਆ ਤੇਰਾ ਬਾਈ ਤਾਂ।
ਨਹੀਂ ਮੈਂ ਸੁਣਿਆ ਸੀ ਤੇਰੀ ਜਿਹੜੀ ਦਵਾਈ ਚੱਲੀ ਜਾਂਦੀ ਆ ਫਰਕ ਪੈ ਗਿਆ ਤੈਨੂੰ?
ਕਿੱਥੇ? ਮੈਂ ਤਾਂ ਭੈਣੇ ਬਹੁਤ ਦਵਾਈਆਂ ਖਾ ਲਈਆਂ ਕੋਈ ਫਰਕ ਨਹੀਂ ਪੈਂਦਾ।
ਨਹੀਂ ਮੈਂ ਤਾਂ ਸੁਣਿਆ ਸੀ ਤੈਨੂੰ ਫਰਕ ਪੈ ਗਿਆ। ਹਾਂ, ਆਪਣੀ ਜਿਹੜੀ ਪਾਲੋ ਨਹੀਂ ਪਾਲੋ ਉਹ ਆਖੀ ਜਾਂਦੀ ਸੀ ਕਹਿੰਦੀ ਡਾਕਟਰ ਕੋਲੇ ਜਾਂਦੀ ਉਹਨੂੰ ਫਰਕ ਪੈ ਗਿਆ।
ਹਾਂ ਹਾਂ। ਐਵੇਂ ਤੀਵੀਆਂ ਗੱਲਾਂ ਬਣਾ ਲੈਂਦੀਆਂ ਨੇ ਕੋਈ ਫਰਕ ਨਹੀਂ ਗਾ ਹਜੇ ਤਾਂ।
ਸੱਚੀ ਜਿਨ੍ਹਾਂ ਦੇ ਜਵਾਕ ਨਹੀਂ ਹੁੰਦੇ ਨਾ ਇਹ ਐਂ ਕਰਦੀਆਂ ਨੇ ਬਹੁਤ ਬਦਨਾਮੀ ਕਰਦੀਆਂ ਨੇ ਇਹ। ਚੱਲ ਮੇਰੀ ਗੱਲ ਸੁਣ ਇੱਕ ਬਾਬਾ ਗਾ ਬਹੁਤ ਚਮਤਕਾਰ ਆ।
ਕਿੱਥੇ ਆ ਭੈਣੇ ਕੀ ਆ?
ਉਹ ਤਾਂ ਇੱਕ ਚੌਂਕੇ ਨਾਲ ਹੀ ਫਰਕ ਪਾ ਦਿੰਦਾ। ਆ ਤੇਰੀ ਦਰਾਣੀ ਵੀ ਜਾਂਦੀ ਆ।
ਮੈਨੂੰ ਨਹੀਂ ਕਦੇ ਦੱਸਿਆ ਹੈਗਾ।
ਸੱਚੀ ਦੱਸਿਆ ਨਹੀਂ ਹੈਗਾ। ਕਿੱਡੀ ਆ ਨੀ ਉਹਨੂੰ ਤਾਂ ਐ ਵੀ ਕਦੇ ਜਵਾਕ ਨਾ ਹੋ ਜੇ ਜਾਇਦਾਦ ਵੀ ਮੈਂ ਹੀ ਲੈ ਜਾ।
ਤੈਨੂੰ ਪਤਾ?
ਹੂੰ ਮੈਂ ਤਾਂ ਦੇਖੀ ਵੀ ਉਹਦੇ ਕੋਲੇ ਜਾਂਦੀ। ਮੈਂ ਤਾਂ ਗਈ ਸੀ ਮੇਰਾ ਮੁੰਡਾ ਨੀ ਢਿੱਲਾ ਹੋ ਗਿਆ ਸੀ।
ਤੂੰ ਮੈਨੂੰ ਦੱਸੇਂਗੀ ਉਹ ਬਾਬਾ ਕਿੱਥੇ ਆ?
ਹਾਂ ਮੈਂ ਦੱਸ ਦੂੰਗੀ। ਲੈ ਦੱਸਣਾ ਕੀ ਮੈਂ ਤੇਰੇ ਨਾਲ ਵਗ ਚੱਲੂੰਗੀ।
ਚੱਲ ਫਿਰ ਮੈਂ ਤੇਰੇ ਬਾਈ ਨਾਲ ਗੱਲ ਕਰਦੀ ਆ ਅੱਜ।
ਤੂੰ ਗੱਲ ਕਰ ਲਈ ਨਾਲੇ ਬਾਈ ਨੂੰ ਐ ਨਾ ਦੱਸੀ ਵੀ ਮੈਂ ਦੂਜਾ ਉਹਦੇ ਕੋਲੇ ਨਾ ਗੱਲ ਕੋਈ ਕਰਦੀ।
ਨਹੀਂ ਨਹੀਂ ਮੈਂ ਤੇਰਾ ਨਾਂ ਮੈਂ ਤੇਰਾ ਨਾਂ ਨਹੀਂ ਲੈਂਦੀ ਮੈਂ ਤਾਂ
ਬਾਈ ਨੂੰ ਦੱਸ ਦੀ। ਨਾ ਤਾਂ ਮੇਰਾ ਲੈ ਦੀ ਤੂੰ ਬਾਈ ਨੂੰ ਇਹ ਨਾ ਕਹਿ ਦੀ ਵੀ ਤੇਰੀ ਜਿਹੜੀ ਦਰਾਣੀ ਨੀ ਉਹਦੇ ਕੋਲੇ ਕੋਈ ਗੱਲ ਨਾ ਕਰਿਓ ਚੋਰੀਓਂ ਲੈ ਕੇ ਜਾਊਂਗੀ ਉਹ ਤੋਂ ਮੈਂ। ਕਿਤੇ ਹੋਰ ਕੁਝ ਕਰਵਾ ਦੇ ਵੀ ਇਹਨਾਂ ਦੇ ਜਵਾਕ ਨਾ ਹੋਵੇ।
ਨਹੀਂ ਨਹੀਂ ਮੈਂ ਨਾ ਅੱਜ ਗੱਲ ਕਰਕੇ ਦੇਖਦੀ ਆ ਮੈਂ ਦੇਖਦੀ ਆ ਵੀ ਕੀ ਕਹਿੰਦੇ ਨੇਗੇ।
ਹਾਂ ਤੂੰ ਗੱਲ ਕਰ ਲਈ ਤੇ ਮੈਨੂੰ ਚੋਰੀਓਂ ਦੱਸ ਦੀ ਨਹੀਂ ਤੇ ਮੈਨੂੰ ਫੋਨ ਕਰਦੀ ਫਿਰ।
ਮੈਂ ਤੈਨੂੰ ਫੋਨ ਕਰ ਦੂੰਗੀ ਮੈਂ ਗੱਲ ਕਰਕੇ ਦੇਖਦੀ ਆ ਕੀ ਪਤਾ ਮੰਨ ਹੀ ਜਾਵੇ ਪਰਮਾਤਮਾ ਮੇਰੀ ਸੁਣੇ ਲਵੇ।
ਹਾਂ। ਹਾਂ ਨਾ ਨਾ ਉੱਥੇ ਤਾਂ ਬਾਹਲੇ ਲੋਕ ਠੀਕ ਹੋਏ ਨੇ ਦੂਰੋਂ ਦੂਰੋਂ ਆਉਂਦੇ ਨੇ।
ਮੈਂ ਤਾਂ ਤੇਰਾ ਕਦੇ ਗੁਣ ਨਹੀਂ ਭੁੱਲਦੀ ਜੇ ਮੇਰੀ ਪਰਮਾਤਮਾ ਨੇ ਸੁਣ ਲਈ ਮੈਂ ਮਨਾ ਕੇ ਦੇਖਦੀ ਆ ਤੇਰੇ ਬਾਈ ਨੂੰ।
ਨਹੀਂ ਸੱਚੀ ਮੇਰੇ ਤਾਂ ਨਾ ਕਾਲਜੇ ਠੰਡ ਪੈ ਗਈ ਵੀ ਚੱਲ ਵਧੀਆ ਵੀ ਮਹਾਰਾਜ ਨੇ ਸੁਣ ਲਈ ਹੈ। ਹੁਣ ਤਾਂ ਤੇਰੇ ਮੂੰਹੋਂ ਸੁਣ ਰਹੀ ਹੈਗੀ ਵੀ ਕੁਛ ਵੀ ਨਹੀਂ ਹੈਗਾ ਐਵੇਂ ਫਾਹਾ ਡਾਈ ਜਾਂਦੀਆਂ ਤੇਰੀ। ਚੱਲ ਕੋਈ ਨਹੀਂ ਤੂੰ ਲੋਕਾਂ ਦੀ ਟੈਨਸ਼ਨ ਨਾ ਲੈ ਤੂੰ ਇੱਕ ਮੇਰੇ ਮਗਰ ਲੱਗ ਤੇ ਤੈਨੂੰ ਮੈਂ ਬਾਬੇ ਕੋਲੇ ਲੈ ਕੇ ਜਾਊਂਗੀ ਬਾਈ ਨੂੰ ਕਹਿ ਦੀ ਤੂੰ। ਜੇ ਬਾਈ ਦਾ ਟਾਈਮ ਨਾ ਹੋਇਆ ਨਾ ਤੇ ਮੈਂ ਲੈ ਚੱਲੂੰਗੀ ਤੈਨੂੰ।
ਬਸ ਮੈਂ ਕੋਈ ਨਾ ਤੈਨੂੰ ਦੱਸਦੀ ਆ ਫੋਨ ਚੱਕ ਲਈ ਮੇਰਾ ਚੰਗਾ।
ਹਾਂ ਹਾਂ ਚੱਕ ਲੂੰਗੀ ਚੱਲ ਚੰਗਾ ਮੈਂ ਚੱਲੀ ਆਂ।
ਲੈ ਦੱਸ ਖਣੀ ਕੀ ਰੱਬ ਨੂੰ ਦੇ ਕੇ ਭੁੱਲੀ ਆਂ ਜਿਹੜਾ ਪਰਮਾਤਮਾ ਮੇਰੀ ਸੁਣਦਾ ਨਹੀਂ। ਹਰ ਲੋਕ ਤਾਨੇ ਮਾਰ ਕੇ ਜਾਂਦੇ ਆ ਹੁਣ ਤਾਂ। ਗੱਲ ਸੁਣਿਓ।
ਹਾਂ ਕਮਲ।
ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ ਗੱਲ ਕਰਨੀ ਸੀ?
ਮੈਂ ਨਾ ਤੁਹਾਨੂੰ ਐਵੇਂ ਕਹਿੰਦੀ ਸੀ ਉਹ ਆਪਣੀ ਗੁਆਂਢਣ ਨਹੀਂ ਹੈਗੀ।
ਹਾਂ ਹਾਂ।
ਤੇ ਉਹ ਮੈਨੂੰ ਦੱਸ ਕੇ ਗਈ ਸੀ ਕਹਿੰਦੀ ਵੀ ਬਾਬਾ ਗਾ ਕੋਈ ਵੀ ਬਾਹਲਾ ਚਮਤਕਾਰੀ ਆ।
ਕਮਲ ਮੇਰੀ ਗੱਲ ਸੁਣ ਯਾਰ ਆਪਾਂ ਗੁਰੂ ਘਰ ਨੂੰ ਮੰਨਦੇ ਹਾਂ ਆ ਬਾਬੇ ਬੂਬਿਆਂ ਦੇ ਚੱਕਰਾਂ 'ਚ ਨਾ ਹੀ ਪਈਏ ਕੋਈ ਫਾਇਦਾ ਨਹੀਂ ਹੈਗਾ।
ਓਹੋ ਮੇਰੀ ਗੱਲ ਤਾਂ ਸੁਣ ਲਓ। ਮੈਂ ਤੁਹਾਨੂੰ ਐਵੇਂ ਕਹਿਣੀ ਆ ਐਨੇ ਸਾਲ ਹੋ ਗਏ ਆਪਣੇ ਵਿਆਹ ਨੂੰ ਹਨਾ? ਤੇ ਮੈਨੂੰ ਆਂਢਣਾ ਗੁਆਂਢਣਾ ਮਿਹਣੇ ਮਾਰਦੀਆਂ ਨੇ ਬੱਚੇ ਲਈ।
ਚੱਲ ਉਹ ਤਾਂ ਤੇਰੀ ਗੱਲ ਮੈਂ ਮੰਨਦਾ ਯਾਰ, ਬਾਕੀ ਉਸ ਦਾਤੇ ਦੀ ਮਰਜ਼ੀ ਹੈ ਵੀ ਕਿਸ ਨੂੰ ਕਦੋਂ ਦਾਤ ਦੇਣੀ ਹੈ। ਪਰ ਯਾਰ ਕੀ ਪਤਾ ਕਿੰਨਾ ਅੱਜ ਕੱਲ੍ਹ ਤੈਨੂੰ ਪਤਾ ਹੈ ਚੱਲ ਰਿਹਾ ਟਾਈਮ ਮੰਜ ਕਿ ਪਤਾ ਕਿਹਾ ਜਿਹਾ ਬਾਬਾ ਹੋਊਗਾ ਕਿਹਾ ਜਿਹਾ ਨਹੀਂ। ਤੂੰ ਇਹੀ ਗੱਲ ਹੈ, ਤੂੰ ਬਾਬੇ ਅੱਗੇ ਗੁਰੂ ਸਾਹਿਬ ਅੱਗੇ ਅਰਦਾਸ ਕਰਿਆ ਕਰ, ਆਪੇ ਇੱਕ ਦਿਨ ਝੋਲੀ ਭਰ ਦੂਗਾ।
ਉਹ ਤਾਂ ਮੈਂ ਹਰ ਰੋਜ਼ ਕਰਦੀ ਹਾਂ ਜੀ, ਪਰ ਜੇ ਤੁਸੀਂ ਮੇਰੇ ਨਾਲ ਚੱਲ ਆਉਂਦੇ ਤਾਂ ਬਾਹਲੀ ਵਧੀਆ ਗੱਲ ਹੁੰਦੀ।
ਦੇਖ ਕਮਲ, ਮੈਂ ਤਾਂ ਤੈਨੂੰ ਇਹ ਸਲਾਹ ਦਊਂਗਾ ਵੀ ਤੂੰ ਆਹ ਚੱਕਰਾਂ 'ਚ ਨਾ ਹੀ ਪੈ। ਜੇ ਪੈਣਾ ਹੈ ਤਾਂ ਤੇਰੀ ਮਰਜ਼ੀ ਯਾਰ, ਮੇਰੇ ਉੱਪਰ ਹੋ ਕੇ ਜਾਣਾ ਤਾਂ ਜਾ ਸਕਦੀ ਹੈ, ਪਰ ਤੈਨੂੰ ਵੀ ਪਤਾ ਹੈ ਨਾ ਕਿ ਆਪਣੇ ਵਿਆਹ ਨੂੰ ਚਲੋ ਕਿੰਨਾ ਟਾਈਮ ਹੋ ਗਿਆ, ਇਹ ਮੈਂ ਗੱਲ ਮੰਨਦਾ, ਪਰ ਆਪਾਂ ਨੂੰ ਨਾ ਜਿੰਨਾ ਗੁਰੂਦੁਆਰੇ ਦੇ ਗ- ਲੜ ਲੱਗਾਂਗੇ ਉਨੀ ਛੇਤੀ ਆਪਾਂ ਤਾਰੇ ਜਾਵਾਂਗੇ। ਜਦੋਂ ਉਸ ਪਰਮਾਤਮਾ ਦੀ ਮਾਂ ਦੀ ਮਰਜ਼ੀ ਹੋਈ ਕਮਲ, ਆਪਾਂ ਨੂੰ ਉਦੋਂ ਹੀ ਬੱਚਾ ਮਿਲਣਾ ਹੈ।
ਚਲੋ ਤੁਹਾਡੀ ਮਰਜ਼ੀ ਹੈ ਜੀ, ਪਰ ਮੈਂ ਤੁਹਾਡੀ ਮਰਜ਼ੀ ਤੋਂ ਬਾਹਰ ਹੋ ਕੇ ਨਹੀਂ ਜਾਂਦੀ। ਹੁਣ ਤੁਸੀਂ ਮੈਨੂੰ ਦੱਸ ਦਿਓ ਵੀ ਤੁਸੀਂ ਮੇਰੇ ਨਾਲ ਵਗ ਜਾਓ, ਪਰ ਮੈਂ ਤਾਂ ਤੁਹਾਨੂੰ ਐਂ ਕਹਿਣੀ ਆ ਵੀ ਪਰਮਾਤਮਾ ਆਪਣੀ ਸੁਣ ਲੇ, ਕੀ ਪਤਾ। ਹੁਣ ਤੁਸੀਂ ਆਪ ਹੀ ਦੇਖ ਲਓ ਉਹਨਾਂ ਕਿੰਨੀ ਉਹ ਦੀਦੀ ਹੁਣੇ ਸਾਰੇ ਕਿਤੇ ਆਉਂਦੇ ਜਾਂਦੇ ਨੇ, ਤਾਂ ਹੀ ਉਹ ਕਿੱਥੋਂ ਦੀ ਕਿੱਥੇ ਲੰਘ ਗਏ।
ਦੇਖ ਕਮਲ, ਮੈਂ ਉਹਨਾਂ ਦੇ ਰਾਹ 'ਤੇ ਤਾਂ ਨਹੀਂ ਚੱਲ ਸਕਦਾ ਹੈਗਾ, ਕਿੱਥੋਂ ਜਿੱਥੇ ਮਰਜ਼ੀ ਵਾਗੇ, ਠੀਕ ਹੈ, ਪਰ ਆਪਾਂ ਇਹ ਰਾਹ 'ਤੇ ਨਹੀਂ ਚੱਲਣਾ ਹੈਗਾ। ਚੱਲ ਤੂੰ ਦੇਖ ਲੈ ਜਿਵੇਂ ਮਰਜ਼ੀ ਕਰਨਾ ਯਾਰ ਕਰ ਲੈ।
ਤੁਸੀਂ ਮੇਰੀ ਗੱਲ ਤਾਂ ਸੁਣ ਲਓ, ਤੁਸੀਂ ਮੇਰੀ ਗੱਲ ਮੰਨ ਲਓ, ਕੀ ਪਤਾ ਆਪਣੇ ਘਰੇ ਵੀ ਖੁਸ਼ੀਆਂ ਆ ਜਾਣ, ਗੱਲ ਨੂੰ ਸਮਝ ਲਓ।
ਨਹੀਂ ਕਮਲ, ਮੈਂ ਕਿਸੇ ਲਈ ਵੀ ਨਹੀਂ ਜਾਣਾ ਹੈਗਾ ਯਾਰ।
ਸੁਣ ਲਓ ਮੇਰੀ ਗੱਲ, ਜੇ ਤੁਸੀਂ ਗੱਲ ਮੰਨ ਲੈਂਦੇ ਤਾਂ ਵਾਲਾ ਵਧੀਆ ਹੁੰਦਾ।
ਇਹ ਕਿੱਥੋਂ ਆ ਗਈ?
ਭੈਣੇ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਕੀ?
ਨਾ ਭਲਾ ਅਸੀਂ ਤੁਹਾਡਾ ਕੀ ਮਾੜਾ ਕਰਤਾ?
ਮੈਂ ਕਦੋਂ ਕਿਹਾ ਕਿ ਸਾਡਾ ਕੁਛ ਮਾੜਾ ਕੀਤਾ?
ਨਾ ਫਿਰ ਤੂੰ ਕਿਸੇ ਬਾਬੇ ਕੋਲ ਜਾਨੀ ਆ, ਤੂੰ ਮੈਨੂੰ ਦੱਸ ਵੀ ਸਕਦੀ ਸੀ।
ਤੈਨੂੰ ਕਿਹਨੇ ਕਹਿਤਾ?
ਮੈਨੂੰ ਆਪਣੀ ਗੁਆਂਢਣ ਦੱਸ ਕੇ ਗਈ ਆ ਸੋਨੀਆ।
ਮੈਂ ਤਾਂ ਕਿਸੇ ਬਾਬੇ ਕੋਲ ਹੀ ਨਹੀਂ ਜਾਂਦੀ, ਓਂ ਤੈਨੂੰ ਭੁਲੇਖਾ ਲੱਗ ਗਿਆ ਗਾ।
ਮੈਨੂੰ ਭੁਲੇਖਾ ਨਹੀਂ ਲੱਗਿਆ ਭੈਣੇ, ਮੈਨੂੰ ਦੱਸ ਕੇ ਗਈ ਆ।
ਐਦਾਂ ਦਾ ਕੁਛ ਨਹੀਂ ਹੈਗਾ ਗਵਾਂਢਣ ਤੋਂ ਹੀ ਬੋਲ ਮਾਰਦੀ ਰਹਿੰਦੀ ਆ।
ਜੇ ਜੇ ਪਰਮਾਤਮਾ ਮੇਰੀ ਝੋਲੀ ਭਰਦਾ, ਜੇ ਬਾਬੇ ਦੇ ਜਾ ਕੇ ਸਾਨੂੰ ਉੱਥੋਂ ਕੁਝ ਮਿਲਦਾ ਤਾਂ ਭੈਣੇ ਤੂੰ ਮੈਨੂੰ ਦੱਸ ਵੀ ਸਕਦੀ ਸੀ।
ਐਦਾਂ ਦੀ ਕੋਈ ਗੱਲ ਨਹੀਂ ਹੈਗੀ, ਤੂੰ ਲੜਨਾ ਵਾ ਉਹ ਮੈਨੂੰ ਦੱਸ ਦੇ ਫਿਰ।
ਲੈ ਭੈਣੇ, ਗੁੱਸੇ ਵਾਲੀ ਕੀ ਗੱਲ ਆ, ਤੂੰ ਤਾਂ ਐਵੇਂ ਗੱਲ ਦਾ ਵਾਧਾ ਵਧਾ ਲਿਆ। ਮੈਂ ਤਾਂ ਤੈਨੂੰ ਐਵੇਂ ਹੀ ਕਿਹਾ ਗਾ ਵੀ ਤੂੰ ਮੈਨੂੰ ਦੱਸ ਦਿੰਦੀ।
ਜਦੋਂ ਮੈਂ ਤੈਨੂੰ ਇੱਕ ਵਾਰੀ ਕਹਿ ਹੀ ਦਿੱਤਾ ਵੀ ਮੈਂ ਨਹੀਂ ਜਾਂਦੀ ਤਾਂ ਨਹੀਂ ਜਾਂਦੀ ਫਿਰ, ਉਹ ਹੀ ਤੂੰ ਗੱਲ ਪੈ ਗਈ ਮੇਰੇ ਤਾਂ, ਤੂੰ ਤਾਂ ਹੀ ਮੇਰੇ ਗੱਲ ਖਾਮੋ ਖਮ ਪਈ ਜਾਨੀ ਆ।
ਗੱਲ ਪੈਣ ਵਾਲੀ ਕੀ ਗੱਲ ਹੋ ਗਈ ਦੀਦੀ, ਮੈਂ ਤਾਂ ਤੇਰੇ ਨਾਲ ਸੋਫਤੀ ਗੱਲ ਕੀਤੀ ਆ।
ਬਸ ਕਰ, ਊਈਂ ਸਾਡਾ ਹੀ ਘਰ ਲੱਭਦਾ ਲੜਾਈ ਨੂੰ ਤਾਂ।
ਪਤਾ ਨਹੀਂ ਕੀ ਲੋਕਾਂ ਦਾ ਮਾੜਾ ਕੀਤਾ ਜਿਹੜਾ ਸਾਨੂੰ ਵਾਧਾ ਦੇਖ ਕੇ ਕੋਈ ਰਾਜੀ ਨਹੀਂ ਹੈਗਾ।
ਉਹ ਕਿਵੇਂ ਭਖ ਰਹੀ ਐ, ਕੀ ਗੱਲ ਹੋ ਗਈ?
ਭੁੱਖਾ ਨਾ ਤਾਂ ਹੋਰ ਕੀ ਕਰਾਂ?
ਕੀ ਹੋ ਗਿਆ?
ਉਹ ਛੋਟੀ ਕਹਿੰਦੀ ਐ ਤੁਸੀਂ ਬਾਬੇ ਕੋਲੇ ਜਾਂਦੇ ਜੇ।
ਹਾਂ ਇਹ ਹੌਲੀ ਬੋਲ, ਉਹ ਸੁਣ ਬੈਠੀ ਐ ਫਿਰ ਜਾਣੇ ਆ ਇਹ ਚ ਇਹ ਚ ਕੀ ਚੋਰੀ ਐ?
ਹੌਲੀ ਕਿੱਥੇ ਬੋਲਿਆ ਜਾਂਦਾਗਾ?
ਫਿਰ ਜਾਣੇ ਆ, ਦੱਸ ਨਾ ਦੇਈਂ ਕਿਤੇ ਉਰੇ ਹੋਰ ਕਲੇਸ਼ ਕਰਾ ਦੇ।
ਮੈਂ ਤਾਂ ਨਹੀਂ ਦੱਸਿਆ ਉਹ ਗਵਾਂਢਣ ਦੱਸ ਕੇ ਗਈ ਆ।
ਹੂੰ ਕਿਹੜੀ?
ਆ ਨਾਲ ਦੀ ਫੱਫੇ ਕੁੱਟਣੀ।
ਇਹ ਤਾਂ ਨਹੀਂ ਟਿਕਦੀ ਹੈਗੀ, ਉਹਨੇ ਗੇਟ ਬੰਦ ਕਰਕੇ ਰੱਖਿਆ ਕਰੋ, ਕਦੇ ਹੈ ਨਹੀਂ ਉਰੇ ਤਾਂ।
ਉਹਦਾ ਕੀ ਪਤਾ ਕਿੱਧਰ ਦੀ ਆ ਜਾਣਾਗਾ।
ਪੱਲੂ ਨਾ ਜ਼ਮੀਨ ਵੀ ਆਪਾਂ ਨੇ ਸਾਂਭਣੀ ਹੈ, ਜੇ ਕਿਤੇ ਬਾਬੇ ਦਾ ਪਤਾ ਲੱਗੇ ਨਾ, ਉੱਥੇ ਬੱਗੇ ਉਹਦੀ ਤਾਗਾ ਕਰਕੇ ਦੇ ਦੂ, ਉਹ ਤਾਂ ਉਹਦੀ ਹੋ ਜੂ ਬੱਚਾ, ਉਹਦੀ ਉਹਦੀ ਗੁਫਾ ਵਾਲਾ ਬਾਬਾ ਹੈ।
ਉਹ ਤਾਂ ਮੈਨੂੰ ਵੀ ਪਤਾ ਵੀ ਜੇ ਉੱਥੇ ਇੱਕ ਵਾਰੀ ਚਲੇ ਗਏ ਨਾ ਤਾਂ ਉਹਨਾਂ ਦੇ ਸਾਰੇ ਹੱਲ ਹੋ ਜਾਣਗੇ। ਨਾਲੇ ਮੈਂ ਕਾਹਨੂੰ ਦੱਸਦੀ ਆ, ਦੱਸਦੀ ਤਾਂ ਉਹ ਗਵਾਂਢਣ ਆ, ਉਹਦੀ ਨਹੀਂ ਗੱਲ ਪਚਦੀ ਕੋਈ।
ਪਤਾ ਲੱਗੇ ਨਾ ਲੱਗੇ, ਪਰ ਤੂੰ ਉਹਲਾ ਰੱਖੀ ਵੀ ਇਹ ਸਾਰਾ ਕੁਝ ਆਪਾਂ ਨੇ ਕਰਿਆ।
ਮੈਂ ਤਾਂ ਉਹਲਾ ਰੱਖ ਲੂੰ, ਪਰ ਕੰਧਾਂ ਦੇ ਵੀ ਕੰਨ ਹੁੰਦੇ ਆ।
ਚੱਲ ਤੂੰ ਰੱਖਿਆ ਕਰ ਗੌਰ, ਤੇ ਬਾਕੀ ਕੋਈ ਦਿੱਕਤ ਨਹੀਂ, ਤੂੰ ਉਹਨੂੰ ਪਿਆਰ ਚ ਲਾ ਕੇ ਰੱਖਿਆ ਕਰ ਗੱਲਾਂ ਗੁੱਲਾਂ 'ਚ।
ਕਿਤੇ ਤੁਸੀਂ ਨਾ ਗੱਲਾਂ ਗੱਲਾਂ 'ਚ ਦੱਸ ਦਿਓ।
ਉਹ ਮੈਂ ਨਹੀਂ ਦੱਸਦਾ, ਮੈਂ ਐਡਾ ਕੂੜਾ ਨਹੀਂ ਹੈਗਾ। ਮੈਂ ਤਾਂ ਮੇਰੇ ਸਾਲੇ ਤੋਂ ਕਦੇ ਚੂਟੀ ਨਹੀਂ ਵਢਾਈ, ਜਵਾਨੀ ਵੇਲੇ ਨਹੀਂ ਵਢਾਈ, ਮੇਰੇ ਭਾਈ ਤੋਂ ਤੋਂ ਵਢਾ ਲੂੰਗਾ ਮੈਂ।
ਚੰਗਾ।
ਹਾਂ, ਇਹ ਹੋ ਨਾ ਹੋ ਮੇਰੇ ਸਾਲੇ ਦੀ ਪਵਾਊ ਵੱਟਾਂ 'ਚ ਕੰਧਾਂ।
ਹੋਰ ਬੜੇ ਬਾਈ ਕੀ ਹਾਲ ਨੇ?
ਠੀਕ ਹੈ ਛੋਟੇ, ਤੂੰ ਦੱਸ।
ਮੈਂ ਤਾਂ ਤੇਰੇ ਨਾਲ ਬਾਈ ਗੱਲ ਜੀ ਕਰਨੀ ਸੀ ਇੱਕ।
ਦੋ ਦੱਸ।
ਨਾਲੇ ਆਪਾਂ ਨੇ ਬਾਈ ਹੁਣ ਆਹ ਕਣਕ ਕੁਣਕ ਜੀ ਬੀਜੀ ਨੇ, ਦੇਖ ਲਈਏ, ਬੀਜ ਲਾਂਗੇ।
ਓਏ ਕਰ ਲਾਂਗੇ, ਡੀਏਪੀ ਦਾ ਹੱਲ ਕਰਦਾ ਫਿਰਦਾ ਭਰਾਵਾ।
ਉਹ ਬਾਈ ਡੀਏਪੀ ਦਾ ਤਾਂ ਹੱਲ ਚੱਲ ਮੈਂ ਕਰ ਦੂੰਗਾ ਕਿਤੇ ਨਾ ਕਿਤੋਂ ਆਹ ਨਾਲੇ ਤੇਰੇ ਵਾਲੀ ਭਰਜਾਈ ਕਹੀ ਜਾਂਦੀ ਸੀ ਇੱਕ ਗੱਲ ਬਾਈ।
ਹੂੰ ਹਾਂ ਦੱਸ।
ਕਹਿੰਦੀ ਕਿਸੇ ਬਾਬੇ ਬੂਬੇ ਦੇ ਵਗ ਜੀਏ ਆਪਾਂ।
ਓਏ ਆਹ ਕੰਮ ਨਾ ਕਰ ਲਈ, ਘਰ ਉੱਜੜ ਜਾਂਦੇ ਨੇ। ਤੂੰ ਸਿਆਣਾ ਬਿਆਣਾ ਬੰਦਾ ਯਾਰ, ਤੂੰ ਜਨਾਨੀ ਥੱਲੇ ਲੱਗਦਾ ਮੇਰੇ ਯਾਰ, ਤੈਨੂੰ ਪਤਾ ਨਹੀਂ ਬਾਬਿਆਂ ਨੇ ਵੀ ਕਦੇ ਘਰ ਪੱਟੇ ਵਸਾਏ ਨੇ।
ਬਾਈ ਮੈਂ ਵੀ ਉਹਨੂੰ ਇਹੀ ਗੱਲ ਕਹੀ ਸੀ ਵੀ ਆਪਾਂ ਗੁਰੂ ਘਰ ਵਗ ਜਾ ਕਰਾਂਗੇ ਬਾਬਿਆਂ ਨਾਲੋਂ।
ਹਾਂ। ਫੈਂਟ ਦੀ ਜੇ ਜ਼ਿਆਦੇ ਕਹੂਗੀ।
ਉਹ ਨਹੀਂ ਬਾਈ, ਇਹੀ ਜਿਹੀ ਗੱਲ ਨਹੀਂ ਹੈਗੀ, ਦੇਖ ਤੂੰ ਵੀ ਸਿਆਣਾ ਠੀਕ ਹੈ, ਕਿਹਨੂੰ ਨਹੀਂ ਹੁੰਦਾ ਬਾਈ। ਸਾਡੇ ਪੰਜ ਛੇ ਸਾਲ ਹੋ ਗਏ ਵਿਆਹ ਨੂੰ, ਕੋਈ ਨਿਆਣਾ ਨਿੱਕਾ ਨਹੀਂ ਹੋਇਆ ਹੈਗਾ ਯਾਰ।
ਉਹ ਓਏ ਕੋਈ ਨਹੀਂ, ਇਹ ਤਾਂ ਪ੍ਰਮਾਤਮਾ ਦੀ ਦੇਣ ਹੈ, ਜਦੋਂ ਦੇਣ ਤੇ ਹੈ ਨਾ ਲੈਣ ਲੱਗ ਜੂਗੀ ਬਥੇਰੀ। ਪਰ ਆ ਬਾਬੇ ਬੂਬੇ ਦਾ ਨਾਂ ਉਹਨਾਂ ਲਈ ਮੁੜ ਕੇ ਤੂੰ ਆਪ ਸਿਆਣਾ ਬਹਿਣਾ ਬੰਦਾ ਯਾਰ।
ਬਾਈ ਤਾਂਹੀਓ ਫਿਰ ਮੈਂ ਤੇਰੇ ਨਾਲ ਸਲਾਹ ਕਰੀ ਐ।
ਹਾਂ।
ਊਂ ਥੋੜ੍ਹੀ ਸਲਾਹ ਕਰਦਾ ਸੀ ਤੂੰ ਵੱਡਾ ਭਾਈ ਐ, ਤੈਨੂੰ ਤਾਂਹੀਓ ਪੁੱਛੇ ਵੀ ਜਾਈਏ ਜਾਂ ਨਹੀਂ ਨਹੀਂ ਜਾਈਏ।
ਹਾਂ ਹਾਂ ਨਾ ਨਾ, ਇਹਦਾ ਕੋਈ ਫਾਇਦਾ ਨਹੀਂ ਹੈਗਾ ਆਪਾਂ ਨੂੰ ਜਾਣ ਦਾ, ਤਾਂ ਨੁਕਸਾਨ ਹੈ। ਬਾਬੇ ਦੇ ਕਿਹੜੇ ਬਾਬੇ ਨੇ?
ਉਹ ਤਾਂ ਮੈਨੂੰ ਬਾਈ ਐਂ ਸੀ ਨਾ, ਉਹਨੂੰ ਆਪਣੀ ਗੁਆਂਢਣ ਮਿਲੀ ਹੋਣੀ, ਉਹਨੇ ਕਿਹਾ ਸੀ, ਕਹਿੰਦੇ ਵੀ ਤੁਸੀਂ ਬਾਬੇ ਲਵੇ ਚੱਲੋ ਮੇਰੇ ਨਾਲ ਕਹਿੰਦਾ ਬਾਹਲਾ ਚਮਤਕਾਰੀ ਬਾਬਾ ਹੈ, ਕਾਫੀ ਦੁੱਖ ਦੂਰ ਕੀਤੇ ਨੇ ਲੋਕਾਂ ਦੇ।
ਹੂੰ ਹੂੰ ਕਾਹਨੂੰ ਦੁੱਖ ਦੂਰ ਕਰੇ ਨੇ ਉਹ ਯਾਰ, ਆਪ ਫਿਰਦੀ ਰਹਿੰਦੀ ਹੈ, ਆਪਣੇ ਪੈਸੇ ਠਗਵਾ ਦੂ, ਆਪਣਾ ਘਰ ਉੱਜੜ ਜੂ। ਆਪਣਾ ਇਕੱਠ ਚੱਲਦਾ ਭਰਾਵਾ, ਮੁੜ ਕੇ ਆਪਣਾ ਇਕੱਠ ਨਹੀਂ ਚੱਲਣਾ। ਕੀ ਮੰਗਦਾ ਹਾਂ।
ਨਹੀਂ ਬਾਈ, ਇਕੱਠ ਵਾਲੀ ਕੋਈ ਗੱਲ ਨਹੀਂ ਹੈਗੀ, ਇਕੱਠ ਨਹੀਂ ਆਪਣਾ ਟੁੱਟਦਾ ਹੈਗਾ ਠੀਕ ਹੈ ਅਤੇ ਬਾਈ ਆਪਾਂ ਕਣਕ ਦਾ ਵੀ ਦੇਖ ਲਈਏ, ਠੀਕ ਹੈ, ਨਾਲੇ ਆੜ੍ਹਤੀ ਨਾਲ ਹਿਸਾਬ ਵੀ ਕਰਕੇ ਆਉਣਾ ਆਪਾਂ ਨੇ, ਜਿਹੜੇ ਪੈਸੇ ਲੈਣ ਦੇਣ ਕਰੇ ਆਈਏ ਆਪਾਂ।
ਹਾਂ। ਮੈਂ ਮੈਂ ਕਰ ਆਊਂਗਾ ਹਿਸਾਬ ਕਿਤਾਬ, ਤੂੰ ਟੈਨਸ਼ਨ ਨਾ ਲਿਆ ਕਰ, ਇਹੋ ਜਿਹੇ ਪੈਸੇ ਟਕੇ ਨਾ ਲਿਆ ਕਰ ਟੈਨਸ਼ਨ ਠੀਕ ਹੈ ਠੀਕ ਹੈ।
ਚੱਲ ਠੀਕ ਹੈ ਬਾਈ ਚੰਗਾ।
ਉਹ ਭਰਾਵਾ, ਤੂੰ ਤਾਂ ਬਾਬੇ ਲਵੇ ਜਾ ਕੇ ਕਰ ਲੇਗਾ, ਜਵਾਕ ਹੋ ਜੂ, ਸਾਡਾ ਤਾਂ ਘਰ ਉੱਜੜ ਜੂ, ਸਾਡੇ ਤਾਂ ਦੋ ਕਿੱਲੇ ਗਏ। ਭੇਜਦਾ ਤੈਨੂੰ ਮੈਂ ਬਾਬੇ ਕੋਲੇ, ਤੈਨੂੰ ਤਾਂ ਮੈਂ ਕਦੇ ਐਸੀ ਮਾਂਜੂਆਂ, ਦੇਖੀ ਤੂੰ।
ਕਮਲ, ਕੀ ਗੱਲ ਹੋ ਗਈ? ਕਿਉਂ ਰੋਈ ਜਾ ਰਹੀ ਹੈ ਤੂੰ?
ਬਸ ਜਦੋਂ ਤੁਸੀਂ ਮੇਰੀ ਗੱਲ ਹੀ ਨਹੀਂ ਮੰਨਣੀ ਕੋਈ, ਤੁਹਾਨੂੰ ਮੇਰੇ ਰੋਣ ਜਾਂ ਹੱਸਣ ਨਾਲ ਫਰਕ ਹੀ ਨਹੀਂ ਪੈਂਦਾ।
ਕਮਲ, ਮੇਰੀ ਗੱਲ ਸੁਣ ਲੈ, ਤੈਨੂੰ ਮੈਂ ਪਹਿਲਾਂ ਵੀ ਸਮਝਾਇਆ ਇੱਕ ਗੱਲ, ਹੁਣ ਵੀ ਸਮਝਾਉਂਦਾ ਆ ਬਾਬੇ ਬੂਬਿਆਂ ਨੇ ਕੁਛ ਨਹੀਂ ਰੱਖਿਆ ਹੈਗਾ ਜੋ ਹੋਣਾ ਨਾ ਉਹ ਆਪਦੇ ਸਮੇਂ ਨਾਲ ਹੀ ਹੋਣਾ ਹੈ।
ਗੱਲ ਐਵੇਂ ਦੀ ਨਹੀਂ ਹੈਗੀ, ਜਦੋਂ ਤੁਹਾਨੂੰ ਪਤਾ ਵੀ ਆਪਣੇ ਵਾਲੇ ਜਾਂਦੇ ਆ ਤਾਂ ਤੁਸੀਂ ਮੇਰੀ ਗੱਲ ਤਾਂ ਮੰਨ ਲਓ, ਇੱਕ ਵਾਰੀ ਜਾ ਕੇ ਤਾਂ ਦੇਖ ਲਓ।
ਯਾਰ ਮੈਂ ਬਾਈ ਨਾਲ ਤਾਂ ਗੱਲ ਕਰਕੇ ਆਇਆ ਉਹ ਤਾਂ ਕਹਿੰਦੇ ਸੀ ਕਿਤੇ ਜਾਂਦੀ ਨਹੀਂ ਹੈਗੀ
ਮੈਨੂੰ ਸੋਨੀਆ ਦੱਸ ਕੇ ਗਈ ਹੈਗੀ।
ਨਾਲੇ ਕਮਲ ਮੇਰੀ ਇੱਕ ਗੱਲ ਸੁਣ ਲੈ ਆ ਗਵਾਂਢਣ ਦੇ ਮਗਰ ਨਾ ਲੱਗਿਆ ਕਰ ਤੂੰ ਇਹਨੇ ਨਾ ਆਪਣਾ ਘਰ ਖਰਾਬ ਕਰ ਦੇਣਾ
ਮੇਰੀ ਗੱਲ ਸੁਣੋ ਜੀ, ਮੈਂ ਕਿਸੇ ਪਿੱਛੇ ਨਹੀਂ ਲੱਗਦੀ, ਪਰ ਮੈਂ ਤਾਂ ਇਹ ਕਹਿਣੀ ਆ ਵੀ ਜੇ ਇੱਕ ਬਾਬੇ ਕੋਲ ਜਾ ਕੇ ਆਪਣਾ ਹੱਲ ਹੁੰਦਾ ਤਾਂ ਆਪਾਂ ਨੂੰ ਕੀ ਮਾੜਾ।
ਕਮਲ, ਮੈਂ ਤੈਨੂੰ ਬਾਰ-ਬਾਰ ਇੱਕ ਹੀ ਗੱਲ ਸਮਝਾ ਰਿਹਾ ਵੀ ਆਪਾਂ ਵੱਡੇ ਬਾਈ ਤੋਂ ਬਾਹਰ ਨਹੀਂ ਚੱਲ ਸਕਦੇ ਹੈਗੇ। ਤੂੰ ਮੇਰੀ ਮੰਨ ਗੱਲ, ਜਦੋਂ ਤੱਕ ਨਾ ਪਰਮਾਤਮਾ ਦੀ ਰਜ਼ਾ ਨਹੀਂ ਹੈਗੀ ਉਦੋਂ ਤੱਕ ਪੱਤਾ ਨਹੀਂ ਝੂਲਦਾ ਹੈਗਾ।
ਮੈਂ ਹੋਰ ਕਿੰਨਾ ਟਾਈਮ ਵੇਟ ਕਰਾਂ ਜੀ, ਇੰਨੇ ਸਾਲ ਹੋ ਗਏ ਆਪਣੇ ਵਿਆਹ ਨੂੰ। ਮੈਨੂੰ ਪਤਾ ਮੈਂ ਸ਼ਰੀਕਾਂ ਤੋਂ ਕਿਵੇਂ ਸੁਣਦੀ ਹਾਂ, ਤੁਸੀਂ ਤਾਂ ਕੰਮਕਾਰ ਵਗ ਜਾਂਦੇ ਹੋ, ਮੈਨੂੰ ਇੱਥੇ ਬੁੜੀਆਂ ਜਿਉਣ ਨਹੀਂ ਦਿੰਦੀਆਂ।
ਕਮਲ ਦੇਖ, ਮੈਂ ਤਾਂ ਤੈਨੂੰ ਇੱਕੇ ਗੱਲ ਕਹਿੰਦਾ, ਠੀਕ ਹੈ, ਜਾਣਾ ਹੈ, ਤੂੰ ਜਾਇਆ, ਪਰ ਘਰੇ ਨਹੀਂ ਪਤਾ ਲੱਗਣਾ ਚਾਹੀਦਾ, ਠੀਕ ਹੈ, ਕਿਸੇ ਨੂੰ ਵੀ ਤੂੰ ਕਿੱਥੇ ਜਾ ਰਹੀ ਹੈ। ਬਾਬੇ ਲਵੇ ਤੂੰ ਜਾ ਸਕਦੀ ਹੈ, ਕੋਈ ਦਿੱਕਤ ਨਹੀਂ ਹੈਗਾ, ਠੀਕ ਹੈ। ਤੂੰ ਗੁਆਂਢਣ ਨੂੰ ਲੈ ਜਾ ਤੇ ਵਗ ਜਾ, ਪਰ ਬਾਈ ਤੇ ਭਾਬੀ ਨੂੰ ਪਤਾ ਨਾ ਲੱਗੇ ਵੀ ਤੂੰ ਬਾਬੇ ਲਵੇ ਗਈ ਹੈ, ਠੀਕ ਹੈ।
ਪਰ ਤੁਸੀਂ ਵੀ ਗੱਲ ਨਾ ਕਰਿਓ ਜੀ, ਮੈਂ ਜਾ ਕੇ ਦੇਖਦੀ ਹਾਂ, ਜੇ ਆਪਣਾ ਹੱਲ ਹੁੰਦਾ ਹੋਇਆ ਇਸ ਤੋਂ ਉੱਪਰ ਆਪਾਂ ਨੂੰ ਕੁਛ ਨਹੀਂ ਹੈਗਾ।
ਕੋਈ ਗੱਲ ਨਹੀਂ, ਤੇਰੇ ਨਾਲ ਹੀ ਆ ਸਾਰਾ ਕੁਝ ਮੇਰਾ ਵੀ ਜੇ ਤੂੰ ਖੁਸ਼ ਨਹੀਂ ਹੈਗੀ ਮੈਂ ਥੋੜ੍ਹੀ ਖੁਸ਼ ਹਾਂ ਯਾਰ
ਬਸ ਠੀਕ ਹੈ ਜੀ, ਮੈਂ ਇਹੀ ਸੁਣਨਾ ਸੀਗਾ, ਮੈਂ ਜਾ ਕੇ ਆਉਂਗੀ, ਮੈਂ ਸੋਨੀਆ ਨੂੰ ਫੋਨ ਕਰਦੀ ਹਾਂ।
ਤੂੰ ਸੋਨੀਆ ਨੂੰ ਫੋਨ ਕਰ ਲੈ ਤੇ ਵਗ ਜਾ, ਠੀਕ ਹੈ। ਜੇ ਆਪਾਂ ਨੂੰ ਕੀ ਪਤਾ, ਚਲੋ ਮੰਨ ਲੈਂਦੇ ਇਹ ਵੀ ਉਪਾਅ ਕਰਕੇ ਦੇਖ ਲੈਂਦੇ ਆਪਾਂ, ਕੀ ਤਾਂ ਆਪਾਂ ਨੂੰ ਉੱਥੋਂ ਸੰਤਾਨ ਦੀ ਪ੍ਰਾਪਤੀ ਹੋ ਜੇ, ਠੀਕ ਹੈ ਪਰ ਨਹੀਂ
ਬਸ ਜੀ, ਮੈਂ ਇਹੀ ਕਹਿਣੀ ਹੁੰਦੀ ਹਾਂ, ਤੁਸੀਂ ਮੇਰੇ ਨਾਲ ਸਹਿਮਤ ਰਿਹਾ ਕਰੋ, ਤੁਸੀਂ ਲੋਕਾਂ ਦੀਆਂ ਗੱਲਾਂ 'ਚ ਨਾ ਆਇਆ ਕਰੋ।
ਬਸ ਠੀਕ ਹੈ। ਠੀਕ ਹੈ ਕਮਲ ਮੈਂ ਤੇਰੇ ਨਾਲ ਸਹਿਮਤ ਹਾਂ ਠੀਕ ਹੈ ਜਿਵੇਂ ਪਰਵਾਹ ਨਾ ਮੰਨ ਚੱਲ ਠੀਕ ਹੈ ਵਗ ਜਾ ਜਾਈਂ ਤੂੰ ਬਸ ਠੀਕ ਹੈ।
ਮੈਂ ਸੋਨੀਆ ਨੂੰ ਫੋਨ ਕਰਦੀ ਹਾਂ ਜੀ।
ਕਿੱਥੇ ਜਾ ਰਹੀ ਆ?
ਮੈਂ ਤਾਂ ਦੀਦੀ ਬਸ ਇੱਥੇ ਹੀ ਜਾ ਕੇ ਆਉਂਦੀ ਸੀ।
ਫਿਰ ਵੀ ਕੋਈ ਟਿਕਾਣਾ
ਹੁਣ ਮੈਂ ਤੁਹਾਨੂੰ ਸਾਰਾ ਕੁਝ ਦੱਸ ਕੇ ਜਾਇਆ ਕਰਾਂ, ਅਸੀਂ ਜਿੱਥੇ ਜਾਣਾ ਤੁਹਾਨੂੰ ਦੱਸ ਕੇ ਜਾਇਆ ਕਰੀਏ, ਪਰਮਿਸ਼ਨ ਲੈ ਕੇ ਜਾਇਆ ਕਰੀਏ ਤੁਹਾਡੇ ਤੋਂ ਪਹਿਲਾਂ।
ਜੇ ਘਰ ਇੱਕ ਆ ਤਾਂ ਗੱਲ ਤਾਂ ਕਰਨੀ ਪਊਗੀ ਨਾ ਪਰਿਵਾਰ 'ਚ।
ਇੱਥੇ ਹੀ ਜਾ ਕੇ ਆਉਂਦੀ ਸੀਗੀ ਦੁਕਾਨ ਤੇ।
ਜਾ ਆ ਫਿਰ।
ਐਵੇਂ ਹਰ ਗੱਲ ਤੇ ਰੋਕ ਟੋਕ ਕਰਦੇ ਰਹਿੰਦੇ ਆ।
ਜ਼ਿਆਦਾ ਨਹੀਂ ਬੋਲਣ ਲੱਗ ਗਈ ਕੁਛ। ਹੁਣ ਤੁਸੀਂ ਕਿੱਥੇ ਚੱਲੇ ਜੇ?
ਨਾ ਕਿਤੇ ਨਹੀਂ, ਮੈਂ ਤਾਂ ਸਟੈਂਡ ਲਾਉਂਦਾ ਸੀ, ਮੋਟਰਸਾਈਕਲ ਸਾਫ਼ ਕਰੂੰਗਾ।
ਮੈਂ ਨਾ ਲੜ ਕੇ ਗਈ ਜਾਣ ਲੱਗੀ।
ਕੀ ਹੋ ਗਿਆ?
ਮੈਨੂੰ ਤਾਂ ਕੋਈ ਹੋਰ ਹੀ ਸ਼ੱਕ ਪੈ ਗਿਆ।
ਕੀ ਹੋ ਗਿਆ?
ਮੈਂ ਪੁੱਛਿਆ ਕਿੱਥੇ ਚੱਲੀ ਆ ਕਿੰਨੀ ਦੱਸਣਾ ਜ਼ਰੂਰੀ ਆ?
ਹਾਂ। ਕੌਣ?
ਇੱਕੋ ਹੀ ਆ ਘਰ 'ਚ ਹੋਰ ਕੌਣ ਆ?
ਓਏ ਯਾਰ ਉਰੀ ਗਏ ਹੋਣੇ ਕਿਸੇ ਗਵਾਂਢੀਆਂ ਦੇ ਐਡੀ ਕੀ ਗੱਲ ਹੋ ਗਈ ਉਹ ਸਿਰ ਤੇ ਪਹਾੜ ਚੱਕੀ ਰੱਖੂਗੇ
ਮੈਨੂੰ ਪਤਾ ਉਹ ਕਿੱਧਰ ਗਈ ਆ।
ਕਿੱਧਰ ਗਈ ਐ?
ਉਹ ਕਿਸੇ ਸਿਆਣੇ ਕੋਲੇ ਗਈ ਹੋਣੀ ਆ।
ਓ ਯਾਰ ਸਿਆਣੇ ਕੋਲੇ ਉਹਨਾਂ ਨੂੰ ਕੀ ਟੱਟੂ ਦਾ ਪਤਾ, ਸਿਆਣੇ ਕੋਲੇ ਕੀ ਵਗ ਜੂਗੀ, ਉਹਨੂੰ ਕੀ ਪਤਾ ਹੈ?
ਆਹੋ, ਉਹਨਾਂ ਨੂੰ ਤਾਂ ਦੁਨੀਆਦਾਰੀ ਦੀ ਕੋਈ ਸਮਝ ਹੀ ਨਹੀਂ ਹੈਗੀ।
ਓ ਯਾਰ ਕਿੱਥੇ ਬਾਈ ਤੋਂ ਬਿਨਾਂ ਕਿਵੇਂ ਵਗ ਜੂਗੀ ਉਹ ਛੋਟੇ ਤੋਂ ਬਿਨਾਂ, ਨਾ ਤਾਂ ਛੋਟਾ ਉਰੇ ਹੈਗਾ।
ਜਿਹੜੇ ਹਿਸਾਬ ਨਾਲ ਖੰਭ ਖਲਾਰੀ ਫਿਰਦੀ ਆ ਨਾ, ਕਿਤੇ ਵੀ ਜਾ ਸਕਦੀ ਆ।
ਉਹ ਕੋਈ ਨਹੀਂ, ਕਿਤੇ ਨਹੀਂ ਉਹ ਖੰਭ ਖਿਲਾਰਦੀ, ਕਰ ਲਾਂਗੇ ਲੋਟ, ਉਹ ਨਹੀਂ ਟੈਨਸ਼ਨ ਲਿਆ ਕਰਦੇ।
ਕੋਈ ਨਾ ਜਿੱਦਣ ਸਿਰ ਤੋਂ ਪਾਣੀ ਲੰਘ ਗਿਆ ਨਾ ਫਿਰ ਪੁੱਛੂੰਗੀ।
ਓਏ ਦਿਮਾਗ ਤੇ ਨਹੀਂ ਲੋਡ ਲਿਆ ਕਰਦੇ ਇਹਦੇ ਹੂੰ ਪਤਾ ਨਹੀਂ ਕਿਹੜਾ ਲੋਡ ਪਿਆ ਰਹਿੰਦਾ ਹੈ। ਚਲ ਮਨਾ ਕਰੀਏ ਵੀ ਕੰਮ।
ਚੱਲ ਵਧੀਆ ਮੈਨੂੰ ਗੇਟ ਅੱਗੇ ਮਿਲ ਗਈ।
ਆ ਜਾ ਆ ਜਾ।
ਕਿਵੇਂ ਆ?
ਵਧੀਆ ਤੂੰ ਸੁਣਾ।
ਤੇ ਪੁ- ਵਧੀਆ ਤੂੰ ਪੁੱਛ ਲਿਆ ਹੁਣ ਆਪਾਂ ਚੱਲੀਏ?
ਹੋਰ ਮੈਂ ਤਾਂ ਤੈਨੂੰ ਕਦ ਦੀ ਉਡੀਕੀ ਜਾਂਦੀ ਉਹ ਸਾਡੇ ਵਾਲੀ ਵੱਡੀ ਬਿੜਕਾ ਲੈਂਦੀ ਫਿਰਦੀ ਆ।
ਅੱਛਾ ਨਹੀਂ ਤੈਨੂੰ ਕਿਹਾ ਮੈਂ ਕਿੰਨੇ ਵਾਰੀ ਉਹ ਤੋਂ ਬਚ ਕੇ ਰਿਹਾ ਕਰ।
ਪੁੱਛਣਾ ਭੈਣੇ ਕਲੇਸ਼ ਪਾ ਰੱਖਿਆ ਉਹਦੇ ਦਾ ਜਿੱਦੇ ਦਾ ਮੈਂ ਪੁੱਛਿਆ ਨਾ ਮੰਨਦੀ ਆ ਹੁਣ ਵੀ ਮੈਨੂੰ ਪੁੱਛਦੀ ਕਹਿੰਦੀ ਕਿੱਥੇ ਜਾਨੀ ਐ ਚੱਲ ਸੋਹਣੀਆ ਮੈਨੂੰ ਲੈ ਕੇ ਚੱਲ।
ਅੱਛਾ। ਨਹੀਂ ਉਹ ਤਾਂ ਚਮਤਕਾਰ ਬਾਬਾ ਤੂੰ ਹੁਣ ਰੋਂਦੀ ਫਿਰਦੀ ਆ ਨਾ ਜਵਾਕ ਨੂੰ ਤੂੰ ਸਾਲ ਚ ਹੱਸਣ ਲੱਗ ਜਾਏਂਗੀ ਤੇਰੇ ਸਾਲ ਚ ਝੋਲੀ ਭਰ ਜੂਗੀ ਤੇਰੀ।
ਮੈਂ ਤਾਂ ਨਾ ਪਰਮਾਤਮਾ ਅੱਗੇ ਹੱਥ ਜੋੜਦੀ ਆ ਵਾਹਿਗੁਰੂ ਮੇਰੀ ਸੁਣ ਲੈ ਮੇਰੀ ਝੋਲੀ ਖੈਰ ਪੈ ਜੇ।
ਚੱਲ ਕੋਈ ਨਹੀਂ ਸੁਣੂਗਾ ਰੱਬ ਸੁਣੂਗਾ ਜੇ ਆਪਾਂ ਇੱਕ ਚੀਜ਼ ਮਗਰ ਪੈ ਜਾਈਏ ਨਾ ਵੀ ਹਾਂ ਰੱਬਾ ਸਾਡੀ ਸੁਣ ਲਾ ਉਹ ਕਦੇ ਨਾ ਕਦੇ ਰੱਬ ਸੁਣਦਾ ਹੀ ਹੁੰਦਾ। ਨਹੀਂ ਮੇਰੀ ਗੱਲ ਸੁਣ ਮੈਂ ਤਾਂ ਆਪਣੀ ਭਾਬੀ ਨੂੰ ਵੀ ਲੈ ਕੇ ਗਈ ਸੀਗੀ ਉਹਦੇ ਵੀ ਕਹਿੰਦੇ ਹਸਪਤਾਲਾਂ ਦੇ ਵਿੱਚ ਬਹੁਤ ਦਵਾਈਆਂ ਖਾ ਲਈਆਂ ਕੋਈ ਡਾਕਟਰ ਹੀ ਨਾ ਛੱਡਿਆ ਜਿੱਥੇ ਵੀ ਦੱਸ ਪੈਂਦੀ ਉੱਥੇ ਹੀ ਲੈ ਜਾਣਾ ਕਿਤੇ ਨਹੀਂ ਫਰਕ ਪਿਆ।
ਅੱਛਾ।
ਬਈ ਮੈਂ ਤਾਂ ਆਹ ਬਾਬੇ ਕੋਲੇ ਲੈ ਕੇ ਗਈ ਆਂ ਹੁਣ ਵੇਖ ਲਾ ਮੇਰੀ ਭਾਬੀ ਨੂੰ ਛੇਵਾਂ ਮਹੀਨਾ ਲੱਗ ਰਿਹਾ।
ਤੈਨੂੰ ਪਤਾ ਹੀ ਆ ਸੋਹਣੀਆ ਪੰਜ ਸਾਲ ਹੋ ਗਏ ਸਾਡੇ ਵਿਆਹ ਨੂੰ ਹੁਣ ਤੱਕ ਕਿਸੇ ਡਾਕਟਰ ਨੇ ਨਹੀਂ ਸੁਣੀ ਮੈਂ ਤਾਂ ਟੈਸਟ ਦਵਾਈਆਂ ਜਿੱਥੇ ਕੋਈ ਕਹਿੰਦਾ ਉੱਥੇ ਹੀ ਭੱਜੀ ਜਾਂਦੀ ਆ ਵੀ ਰੱਬ ਮੇਰੀ ਝੋਲੀ ਭਰ ਦੇ ਝੋਲੀ ਭਰ ਦੇ।
ਹੂੰ। ਹੂੰ। ਚੱਲ ਹੋਰ ਆਹ ਦੇਖ ਲਾ ਜੇ ਹੁਣ ਆਪਾਂ ਦਵਾਈਆਂ ਬੂਟੀਆਂ ਵੀ ਖਾਈ ਜਾਂਦੀਆਂ ਹਨਾ ਤੇ ਦੂਜਾ ਨਾ ਕੀ ਲੈਂਦੇ ਆ ਛੱਡਦੀਆਂ ਨੀ ਬੁੜੀਆਂ ਕਦੇ ਕੁਛ ਗੱਲਾਂ ਬਣਾਉਣਗੀਆਂ ਕਦੇ ਕੁਛ ਗੱਲਾਂ ਬਣਾਉਣਗੀਆਂ। ਮੈਂ ਤਾਂ ਹੁਣ ਕਿਸੇ ਦੇ ਯਕੀਨ ਹੀ ਨਹੀਂ ਕਰਦੀ ਹੈਗੀ ਆਪ ਨੂੰ ਪਤਾ ਹੈਗਾ ਵੀ ਤੇਰੇ ਨਾਲ ਮੈਂ ਦੇਖ ਲਾ ਗੱਲ ਕਰਦੀ ਆਂ ਹੁਣ ਤੈਨੂੰ ਕੁਛ ਹੈ ਨਹੀਂ ਤੂੰ ਰੋਂਦੀ ਫਿਰਦੀ ਆਂ ਉਹ ਤਾਂ ਹੱਸਦੀਆਂ ਨੇ ਆਪਣੀਆਂ ਜਿਹੜੀਆਂ ਦੂਜੀਆਂ ਨੇ।
ਸੋਹਣੀਆ ਜਿਉਣ ਨਹੀਂ ਦਿੰਦੀਆਂ।
ਜਿਉਣ ਨਹੀਂ ਦੇ ਰਹੀਆਂ ਮੈਂ ਤਾਂ ਕਿਹਾ ਸੀ।
ਆ ਸ਼ਿੰਦੋ ਆ ਗਈ ਮੈਨੂੰ ਕਹਿੰਦੀ ਕੁੜੇ ਐ ਬੈਠੀ ਆ।
ਹੂੰ ਹਾਂ
ਮੈਂ ਕਿਹਾ ਕੁਛ ਨਹੀਂ ਮਾਸੀ ਊਈਂ ਬੈਠੀ ਸੀ ਮੈਂ ਤਾਂ ਆ ਕੇ ਮੈਨੂੰ ਸੌ ਸੌ ਗੱਲਾਂ ਸੁਣਾ ਕੇ ਗਈ।
ਅੱਛਾ। ਅੱਛਾ। ਨਹੀਂ ਨਹੀਂ ਉਹਦੀਆਂ ਤਾਂ ਤੂੰ ਗੱਲਾਂ ਸੁਣਿਆ ਨਾ ਕਰਿਆ ਕਰ ਆ ਜਾ ਜਿਹੜੀ ਪਾਲੋ ਨੀ ਪਾਲੋ ਤਾਂ ਏਡੀ ਚੰਦਰੀ ਆ ਨਾ ਲੋਕਾਂ ਦੀਆਂ ਗੱਲਾਂ ਇੰਨੀਆਂ ਬਣਾ ਬਣਾ ਛੱਡਦੀਆਂ।
ਚੱਲ ਸੋਹਣੀਆ ਹੁਣ ਤੂੰ ਮੈਨੂੰ ਲੈ ਕੇ ਚੱਲ।
ਚੱਲ।